ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਨਵੀਂ ਕਹਾਣੀ ਨਾਲ। ਉਮੀਦ ਹੈ ਜ਼ਰੂਰ ਪਸੰਦ ਆਵੇਗੀ। ਕਿਸ਼ਨ ਸਿੰਘ ਡੰਡੇ ਦੇ ਆਸਰੇ ਨਾਲ ਆਪਣੀ ਨਕਲੀ ਲੱਤ 'ਤੇ ਚੱਲਦਾ ਹੋਇਆ ਆਪਣੇ 4 ਕੁ ਸਾਲ ਦੇ ਪੋਤੇ ਨੂੰ ਸਕੂਲ ਬੱਸ ਵਿੱਚ ਚੜ੍ਹਾਉਣ ਲਈ ਆਇਆ ਸੀ। ਉਹਦਾ ਪੋਤਾ ਮਨਵੀਰ ਬਾਕੀ ਬੱਚਿਆਂ ਨੂੰ ਉਹਨਾਂ ਦੀਆਂ ਮਾਵਾਂ ਨਾਲ ਦੇਖ ਕੇ ਅਕਸਰ ਆਪਣੇ ਦਾਦੇ ਨੂੰ ਪੁੱਛਦਾ, "ਮੇਰੀ ਮੰਮੀ ਕਿੱਥੇ ਹੈ?" ਪਰ ਕਿਸ਼ਨ ਸਿੰਘ ਕੋਲ ਉਸ ਦੇ ਸਵਾਲ ਦਾ ਕੋਈ ਉੱਤਰ ਨਾ ਹੁੰਦਾ। ਅੱਜ ਫਿਰ ਕਿਸ਼ਨ ਸਿੰਘ ਨੂੰ ਮਨਵੀਰ ਨੇ ਇਹੋ ਹੀ ਸਵਾਲ ਪੁੱਛਿਆ ਸੀ। ਕਿਸ਼ਨ ਸਿੰਘ ਫਿਰ ਇਸ ਦਾ ਕੋਈ ਉੱਤਰ ਨਾ ਦੇ ਸਕਿਆ ਤੇ ਮਨਵੀਰ ਨੂੰ ਸਕੂਲ ਬੱਸ ਵਿੱਚ ਬਿਠਾ ਕੇ ਬਾਏ-ਬਾਏ ਕਰਦਾ ਆਪਣੀਆਂ ਅੱਖਾਂ ਪੂੰਝਣ ਲੱਗ ਜਾਂਦਾ ਹੈ। ਕਿਸ਼ਨ ਸਿੰਘ ਆਪਣੇ ਘਰ ਜਾ ਕੇ ਮੰਜੇ 'ਤੇ ਬੈਠਦਾ ਤੇ ਉਹਦੀ ਘਰਵਾਲੀ ਭਜਨੋਂ ਕਹਿੰਦੀ ਹੈ, "ਰੋਟੀ ਲੈ ਆਵਾਂ?" ਕਿਸ਼ਨ ਸਿੰਘ ਆਖਦਾ, "ਅਜੇ ਭੁੱਖ ਨਹੀਂ।" ਉਹ ਭਜਨੋਂ ਨੂੰ ਆਵਾਜ਼ ਮਾਰ ਦਿੰਦਾ ਤੇ ਆਪਣੇ ਕੋਲ ਬੈਠਣ ਲਈ ਕਹਿੰਦਾ। ਭਜਨੋਂ ਕਹਿੰਦੀ, "ਕੀ ਗੱਲ ਹੋ ਗਈ?" ਕਿਸ਼ਨ ਸਿੰਘ ਆਖਦਾ ਕਿ ਅੱਜ ਫਿਰ ਮਨਵੀਰ ਪ੍ਰਸ਼ਨ ਪੁੱਛਦਾ ਸੀ ਆਪਣੀ ਮਾਂ ਬਾਰੇ। ਇਹ ਗੱਲ ਸੁਣ ਕੇ ਉਹ ਵੀ ਉਦਾਸ ਹੋ ਜਾਂਦੀ ਹੈ। ਕਹਿੰਦੀ ਹੈ, "ਕਿੰਨਾ ਸੋਹਣਾ ਟੱਬਰ ਸੀ ਸਾਡਾ ਤੇ ਹੁਣ।" ਕਿਸ਼ਨ ਸਿੰਘ ਪੁਰਾਣੀਆਂ ਯਾਦਾਂ ਵਿੱਚ ਚਲਾ ਜਾਂਦਾ ਹੈ। ਕਿਸ਼ਨ ਸਿੰਘ ਫੌਜ ਵਿੱਚ ਸੀ ਜਦੋਂ ਦੁਸ਼ਮਣ ਦੀਆਂ ਗੋਲੀਆਂ ਉਸ ਦੀ ਲੱਤ ਵਿੱਚ ਵੱਜੀਆਂ ਸੀ। ਉਹਦੇ ਨਾਲ ਦੇ ਉਹਨੂੰ ਮਸਾਂ ਹੀ ਘੜੀਸ ਕੇ ਲਿਆਏ ਸੀ। ਹਸਪਤਾਲ ਪਹੁੰਚਾਉਣ ਵਿੱਚ ਵੀ ਦੇਰੀ ਹੋ ਗਈ ਸੀ। ਕਾਫੀ ਦਿਨ ਹਸਪਤਾਲ ਵਿੱਚ ਰਿਹਾ। ਇੱਕ ਲੱਤ ਗਵਾਉਣੀ ਪੈ ਗਈ ਸੀ ਉਹਨੂੰ। ਕਿਸ਼ਨ ਸਿੰਘ ਦਾ ਬਹੁਤ ਹੱਸਦਾ ਵਸਦਾ ਪਰਿਵਾਰ ਸੀ। ਇੱਕ ਪੁੱਤ ਬਲਜੀਤ ਤੇ ਇੱਕ ਧੀ ਰਾਣੋ। ਰਾਣੋ ਭਰਾ ਨਾਲੋਂ ਵੱਡੀ ਸੀ। ਕਿਸ਼ਨ ਸਿੰਘ ਫੌਜ ਤੋਂ ਰਿਟਾਇਰ ਹੋ ਕੇ ਖੇਤੀਬਾੜੀ ਵਿੱਚ ਹੀ ਲੱਗ ਗਿਆ। ਜ਼ਮੀਨ ਘੱਟ ਹੀ ਸੀ ਤੇ ਦੂਜਾ ਲੱਤ ਵੀ ਨਹੀਂ ਸੀ, ਇਸ ਲਈ ਖੇਤੀਬਾੜੀ ਵਿੱਚ ਬਹੁਤਾ ਫਾਇਦਾ ਨਾ ਹੁੰਦਾ। ਕਿਸ਼ਨ ਸਿੰਘ ਦੀ ਧੀ ਰਾਣੋ ਜਦੋਂ 18 ਕੁ ਸਾਲ ਦੀ ਹੋਈ ਤਾਂ ਉਸ ਲਈ ਲੋਕੀ ਰਿਸ਼ਤਿਆਂ ਦੀ ਦੱਸਾਂ ਪਾਉਣ ਲੱਗ ਗਏ। ਰਾਣੋ ਬਹੁਤ ਹੀ ਸੋਹਣੀ, ਸੁਨੱਖੀ ਅਤੇ ਉੱਚੇ ਲੰਮੇ ਕੱਦ ਦੀ ਸੀ। ਕਿਸ਼ਨ ਸਿੰਘ ਦੇ ਪਿੰਡ ਵਿੱਚ ਹੀ ਦੋਸਤ ਧੀਰੇ ਨੇ ਆਪਣੀ ਰਿਸ਼ਤੇਦਾਰੀ ਵਿੱਚੋਂ ਮੁੰਡੇ ਦੀ ਦੱਸ ਪਾਈ ਰਾਣੋ ਵਾਸਤੇ। ਮੁੰਡੇ ਦੀ ਜ਼ਮੀਨ ਜਾਇਦਾਦ ਬਹੁਤ ਸੀ, ਘਰ ਵੀ ਬਹੁਤ ਵੱਡਾ ਸੀ। ਮੁੰਡੇ ਦਾ ਕੋਈ ਭੈਣ ਭਰਾ ਵੀ ਨਹੀਂ ਸੀ। ਪਰ ਕਿਸ਼ਨ ਸਿੰਘ ਮੁੰਡਾ ਦੇਖ ਕੇ ਚੁੱਪ ਕਰ ਗਿਆ ਤੇ ਧੀਰਾ ਮੋਢਾ ਮਾਰ ਕੇ ਪੁੱਛਦਾ ਕਿ ਕਿੱਦਾਂ ਫਿਰ ਦੱਸ ਕਿਸ਼ਨ ਸਿਆਂ? ਕਿਸ਼ਨ ਸਿੰਘ ਧੀਰੇ ਨੂੰ ਸਲਾਹ ਕਰਨ ਲਈ ਇੱਕ ਪਾਸੇ ਲੈ ਜਾਂਦਾ ਹੈ ਅਤੇ ਧੀਰੇ ਨੂੰ ਕਹਿੰਦਾ, "ਮੈਨੂੰ ਮੁੰਡਾ ਜਚਿਆ ਨਹੀਂ।" ਮੁੰਡੇ ਦੇ ਜਮਾਂਦਰੂ ਹੀ ਇੱਕ ਬੁੱਲ੍ਹ ਨਹੀਂ ਸੀ, ਇਸ ਲਈ ਕਿਸ਼ਨ ਸਿੰਘ ਕਹਿ ਰਿਹਾ ਸੀ ਕਿ ਮੁੰਡਾ ਰਾਣੋ ਦੇ ਹਿਸਾਬ ਨਾਲ ਠੀਕ ਨਹੀਂ ਲੱਗਦਾ। ਪਰ ਧੀਰਾ ਵਾਰ-ਵਾਰ ਜ਼ੋਰ ਪਾ ਰਿਹਾ ਸੀ ਕਿ ਘਰ-ਬਾਰ ਤੇ ਇੰਨੀ ਜ਼ਮੀਨ ਵੀ ਦੇਖ ਤੂੰ, ਮੁੰਡਾ ਵੀ ਦੇਖ ਕਿੰਨਾ ਆਗਿਆਕਾਰੀ ਹੈ। ਧੀਰੇ ਨੇ ਨਾ ਨਾ ਕਰਦੇ ਕਿਸ਼ਨ ਸਿੰਘ ਤੋਂ ਮੁੰਡੇ ਨੂੰ ਸ਼ਗਨ ਪਵਾ ਦਿੱਤਾ ਅਤੇ ਰਿਸ਼ਤਾ ਵੀ ਪੱਕਾ ਹੋ ਗਿਆ। ਧੀਰੇ ਨੂੰ ਮੁੰਡੇ ਵਾਲਿਆਂ ਨੇ ਇੱਕ ਸੋਨੇ ਦਾ ਕੜਾ ਪਾਉਣ ਦਾ ਵਾਅਦਾ ਕੀਤਾ ਸੀ।
ਮੁੰਡੇ ਵਾਲਿਆਂ ਦੀ ਕੋਈ ਮੰਗ ਵੀ ਨਹੀਂ ਸੀ, ਵਿਆਹ ਹੀ ਸਾਦਾ ਕਰਨ ਨੂੰ ਕਹਿੰਦੇ ਸੀ। ਉਹਨਾਂ ਵਿਆਹ ਦੀ ਤਰੀਕ ਵੀ ਮਿੱਥ ਲਈ ਤਾਂ ਜੋ ਜਲਦੀ-ਜਲਦੀ ਵਿਆਹ ਹੋ ਜਾਵੇ ਇੱਕ ਵਾਰ, ਕਿਤੇ ਕੋਈ ਭਾਨੀ ਨਾ ਮਾਰ ਦੇਵੇ। ਕਿਸ਼ਨ ਸਿੰਘ ਕੋਈ ਬਾਹਲਾ ਖੁਸ਼ ਨਹੀਂ ਸੀ ਇਸ ਰਿਸ਼ਤੇ ਤੋਂ। ਜਦੋਂ ਘਰ ਆਇਆ ਤਾਂ ਭਜਨੋਂ ਪੁੱਛਦੀ, ਕਿੱਦਾਂ ਲੱਗਾ ਮੁੰਡਾ? ਇਸ ਤੋਂ ਪਹਿਲਾਂ ਕਿ ਕਿਸ਼ਨ ਸਿੰਘ ਕੁਝ ਬੋਲਦਾ, ਧੀਰਾ ਆਪ ਹੀ ਜਲਦੀ-ਜਲਦੀ ਦੱਸਣ ਲੱਗ ਗਿਆ। ਬਹੁਤ ਵੱਡਾ ਘਰ ਐ, ਇੰਨੀ ਜ਼ਮੀਨ ਜਾਇਦਾਦ ਐ, ਮੁੰਡਾ ਤੇ ਪਸੰਦ ਆ ਹੀ ਜਾਣਾ ਸੀ। ਅਸੀਂ ਤਾਂ ਮੁੰਡੇ ਨੂੰ ਸ਼ਗਨ ਪਾ ਕੇ ਵਿਆਹ ਦਾ ਦਿਨ ਵੀ ਮਿੱਥ ਆਏ ਆ। ਭਜਨੋਂ ਕਹਿੰਦੀ, ਇੰਨੀ ਜਲਦੀ ਵੀ ਵਿਆਹ ਰੱਖ ਦਿੱਤਾ, ਅਸੀਂ ਤਿਆਰੀ ਵੀ ਕਰਨੀ ਐ ਕੁਛ, ਥੋੜ੍ਹਾ ਟਾਈਮ ਤਾਂ ਪਾ ਲੈਂਦੇ ਵਿਆਹ ਵਿੱਚ। ਧੀਰੇ ਨੇ ਕਿਹਾ ਕਿ ਉਹਨਾਂ ਨੂੰ ਵਿਆਹ ਸਾਦਾ ਹੀ ਕਰਨਾ ਸੀ, ਉਹਨਾਂ ਦੀ ਕੋਈ ਮੰਗ ਵੀ ਹੈ ਨਹੀਂ। ਵਿਆਹ ਦਾ ਦਿਨ ਵੀ ਆ ਗਿਆ। ਰਾਣੋ ਨੇ ਲਾਲ ਸੂਟ ਪਾਇਆ ਹੋਇਆ ਸੀ ਤੇ ਉਸ ਨੂੰ ਬਹੁਤ ਜੱਚ ਰਿਹਾ ਸੀ। ਬਰਾਤ ਆ ਗਈ ਸੀ। ਪ੍ਰਾਹੁਣਾ ਸਿਹਰੇ ਲਗਾ ਕੇ ਆਇਆ ਸੀ। ਅਜੇ ਤੱਕ ਕਿਸੇ ਨੇ ਉਹਦਾ ਮੂੰਹ ਨਹੀਂ ਸੀ ਦੇਖਿਆ। ਮਿਲਣੀ ਤੋਂ ਬਾਅਦ ਚਾਹ ਪੀਣ ਵੇਲੇ ਜਿਵੇਂ ਹੀ ਪ੍ਰਾਹੁਣੇ ਦਾ ਮੂੰਹ ਕੁਝ ਪਿੰਡ ਦੇ ਲੋਕਾਂ ਨੇ ਦੇਖ ਲਿਆ ਤਾਂ ਆਪਸ ਵਿੱਚ ਗੱਲਾਂ-ਬਾਤਾਂ ਹੋਣ ਲੱਗ ਪਈਆਂ। ਗੱਲਾਂ ਔਰਤਾਂ ਤੱਕ ਪਹੁੰਚ ਗਈਆਂ ਤੇ ਫੇਰ ਰਾਣੋ ਕੋਲ ਵੀ। ਰਾਣੋ ਨੂੰ ਉਹਦੀਆਂ ਸਹੇਲੀਆਂ ਨੇ ਉਹਦੇ ਹੋਣ ਵਾਲੇ ਪ੍ਰਾਹੁਣੇ ਬਾਰੇ ਦੱਸਿਆ। ਰਾਣੋ ਰੋਣ ਲੱਗ ਗਈ। ਰਾਣੋ ਹੁਣ ਕਹਿੰਦੀ, ਮੈਂ ਨਹੀਂ ਜਾਣਾ, ਜੋ ਮਰਜ਼ੀ ਕਰ ਲਓ। ਬਲਜੀਤ ਨੇ ਵੀ ਰਾਣੋ ਦਾ ਸਾਥ ਦਿੱਤਾ। ਧੀਰੇ ਨੇ ਬਥੇਰਾ ਜ਼ੋਰ ਲਗਾਇਆ, ਪਰ ਰਾਣੋ ਨਾ ਮੰਨੀ। ਕਿਸ਼ਨ ਸਿੰਘ ਨੇ ਰਾਣੋ ਦੇ ਸਹੁਰਿਆਂ ਅੱਗੇ ਹੱਥ ਜੋੜ ਦਿੱਤੇ। ਰਾਣੋ ਦੇ ਸਹੁਰੇ ਵਾਪਸ ਚਲੇ ਗਏ। ਰਾਣੋ ਆਪਣੇ ਬਾਪੂ ਨੂੰ ਕਹਿੰਦੀ ਕਿ ਮੈਂ ਇੰਨੀ ਬੋਝ ਲੱਗਦੀ ਸੀ ਤੁਹਾਨੂੰ ਵੀ ਕਿਸੇ ਨਾਲ ਵੀ ਤੁਸੀਂ ਮੈਨੂੰ ਤੋਰ ਦਿੰਦੇ। ਮੈਂ ਹੁਣ ਆਪਣੇ ਪੈਰਾਂ 'ਤੇ ਖੜ੍ਹੀ ਹੋ ਕੇ ਦਿਖਾਊਂਗੀ ਤੁਹਾਨੂੰ। ਰਾਣੋ ਨੇ ਆਪਣੀ ਪੜ੍ਹਾਈ ਵੀ ਅੱਗੇ ਜਾਰੀ ਰੱਖਣ ਦਾ ਫੈਸਲਾ ਕਰ ਲਿਆ। ਕਿਸ਼ਨ ਸਿੰਘ ਚਾਹੁੰਦਾ ਸੀ ਕਿ ਉਹ ਆਪਣੇ ਵੱਡੇ ਮੁੰਡੇ ਬਲਜੀਤ ਦਾ ਵੀ ਵਿਆਹ ਕਰ ਦੇਵੇ। ਘਰ ਵਿੱਚ ਖੁਸ਼ੀਆਂ ਦਾ ਮਾਹੌਲ ਹੋਵੇਗਾ। ਕਿੰਨੀ ਦੇਰ ਤੋਂ ਹੀ ਘਰ ਵਿੱਚ ਉਦਾਸੀ ਛਾਈ ਹੋਈ ਸੀ। ਬਲਜੀਤ ਇੱਕ ਸਕੂਲ 'ਚ ਬੱਸ ਚਲਾਉਂਦਾ ਸੀ। ਥੋੜ੍ਹਾ ਬਹੁਤ ਖੇਤੀ ਦਾ ਕੰਮ ਵੀ ਕਰਦਾ ਸੀ। ਬਲਜੀਤ ਲਈ ਰਿਸ਼ਤਾ ਲੱਭਣ ਲੱਗ ਪਏ। ਬਲਜੀਤ ਦੀ ਮਾਸੀ ਨੇ ਆਪਣੀ ਦੂਰ ਦੀ ਰਿਸ਼ਤੇਦਾਰੀ ਵਿੱਚੋਂ ਇੱਕ ਕੁੜੀ ਦਾ ਰਿਸ਼ਤਾ ਕਰਵਾ ਦਿੱਤਾ। ਕੁੜੀ ਦਾ ਨਾਂ ਕਰਮਜੀਤ ਸੀ। ਸਾਰੇ ਉਹਨੂੰ ਕੰਮੋ ਕਹਿੰਦੇ। ਕੰਮੋ ਬਹੁਤੀ ਕੋਈ ਪੜ੍ਹੀ ਲਿਖੀ ਤਾਂ ਨਹੀਂ ਸੀ, ਪਰ ਬਹੁਤ ਹੀ ਮਿਹਨਤੀ ਸੀ। ਘਰ ਦੇ ਸਾਰੇ ਕੰਮਾਂ ਵਿੱਚ ਨਿਪੁੰਨ ਸੀ ਉਹ। ਵਿਆਹ ਰੱਖ ਦਿੱਤਾ ਗਿਆ। ਘਰ ਵਿੱਚ ਖੁਸ਼ੀਆਂ ਆ ਗਈਆਂ। ਕੰਮੋ ਨੂੰ ਵਿਆਹ ਕੇ ਬਲਜੀਤ ਘਰ ਲੈ ਆਇਆ। ਹੁਣ ਜਿਹੜੇ ਘਰ ਵਿੱਚ ਇੰਨੀ ਦੇਰ ਉਦਾਸੀ ਛਾਈ ਹੋਈ ਸੀ, ਉਹੀ ਘਰ ਵਿੱਚ ਝਾਂਜਰ ਦੀ ਛਣਕਾਰ ਨਾਲ ਸਵੇਰ ਹੁੰਦੀ। ਕੰਮੋ ਸਵੇਰ ਵੇਲੇ ਸਭ ਤੋਂ ਪਹਿਲਾਂ ਉੱਠ ਘਰ ਦੇ ਕੰਮ ਕਰ ਲੈਂਦੀ, ਸਭ ਨੂੰ ਚਾਹ ਫੜਾਉਂਦੀ, ਸਭ ਦਾ ਧਿਆਨ ਰੱਖਦੀ। ਰਾਣੋ ਦੀ ਕਾਲਜ ਦੀ ਪੜ੍ਹਾਈ ਵੀ ਪੂਰੀ ਹੋਣ ਵਾਲੀ ਸੀ। ਰਾਣੋ ਘਰ ਲੋਕਾਂ ਦੇ ਕੱਪੜੇ ਵੀ ਸਿਉਂਦੀ ਤੇ ਭਾਬੀ ਕੰਮੋ ਵੀ ਉਹਦੇ ਨਾਲ ਕੰਮ ਕਰਵਾਉਂਦੀ ਸੀ।
ਕੰਮੋ ਦੇ ਵਿਆਹ ਨੂੰ 4 ਕੁ ਮਹੀਨੇ ਹੀ ਹੋਏ ਸੀ ਕਿ ਪਤਾ ਲੱਗਾ ਉਹ ਮਾਂ ਬਣਨ ਵਾਲੀ ਹੈ। ਸਾਰੇ ਬਹੁਤ ਖੁਸ਼ ਹੋਏ। ਬਲਜੀਤ ਬਹੁਤ ਧਿਆਨ ਰੱਖਦਾ ਕੰਮੋ ਦਾ। ਉਹਨੂੰ ਸ਼ਹਿਰ ਦੇ ਹਸਪਤਾਲ ਵਿੱਚ ਚੈੱਕ ਕਰਵਾਉਣ ਲਈ ਲਿਜਾਂਦਾ। ਭਜਨੋ ਵੀ ਕੰਮੋ ਨੂੰ ਕੋਈ ਕੰਮ ਨਾ ਕਰਨ ਦਿੰਦੀ। ਪਰ ਇਹ ਖੁਸ਼ੀਆਂ ਬਹੁਤੀ ਦੇਰ ਨਾ ਰਹੀਆਂ। ਉਹਨਾਂ ਦੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗ ਗਈ। ਕੰਮੋ ਨੂੰ 8ਵਾਂ ਮਹੀਨਾ ਹੀ ਚੱਲ ਰਿਹਾ ਸੀ ਕਿ ਇੱਕ ਦਿਨ ਬਲਜੀਤ ਹਰ ਰੋਜ਼ ਦੀ ਤਰ੍ਹਾਂ ਸਵੇਰੇ ਸਕੂਲ ਤੋਂ ਵਾਪਸ ਘਰ ਆਪਣੇ ਸਕੂਟਰ 'ਤੇ ਆ ਰਿਹਾ ਸੀ। ਉਹ ਕਿਸੇ ਗੱਡੀ ਵਿੱਚ ਵੱਜ ਗਿਆ। ਉੱਥੇ ਹੀ ਉਸ ਦੀ ਮੌਤ ਹੋ ਗਈ। ਘਰ ਵਿੱਚ ਪਤਾ ਲੱਗਦੇ ਹੀ ਸਾਰਿਆਂ ਉੱਤੇ ਦੁੱਖਾਂ ਦਾ ਪਹਾੜ ਡਿੱਗ ਪਿਆ। ਕੰਮੋ ਤਾਂ ਬੇਹੋਸ਼ ਹੀ ਹੋ ਗਈ। ਪਿੰਡ ਦੇ ਹਸਪਤਾਲ ਤੋਂ ਡਾਕਟਰ ਲਿਆਂਦਾ ਗਿਆ। ਉਹਨੇ ਕੰਮੋ ਨੂੰ ਦਵਾ ਦਾਰੂ ਦਿੱਤੀ। ਅਜੇ ਬਲਜੀਤ ਨੂੰ ਗਏ ਨੂੰ 4 ਕੁ ਦਿਨ ਹੀ ਹੋਏ ਸੀ ਕਿ ਕੰਮੋ ਦੇ ਪੇਕੇ ਉਹਨੂੰ ਲੈਣ ਲਈ ਵੀ ਆ ਗਏ। ਕਿਸ਼ਨ ਸਿੰਘ ਨੇ ਬਥੇਰੇ ਹੱਥ ਜੋੜੇ ਕਿ ਕੰਮੋ ਨੂੰ ਸਾਡੇ ਕੋਲ ਹੀ ਰਹਿਣ ਦਿਓ, ਪਰ ਕੰਮੋ ਦੇ ਪੇਕੇ ਇਹੀ ਕਹੀ ਗਏ ਕਿ ਇਹ ਕਿਹਦੇ ਸਿਰ 'ਤੇ ਦਿਨ ਕੱਟੇਗੀ। ਕਿਸ਼ਨ ਸਿੰਘ ਨੇ ਕਿਹਾ ਕਿ ਭੋਗ ਤਾਂ ਪੈ ਲੈਣ ਦਿਓ, ਫਿਰ ਬੈਠ ਕੇ ਫੈਸਲਾ ਕਰ ਲੈਂਦੇ ਹਾਂ, ਇੰਨੀ ਕਾਹਲ ਨਾ ਕਰੋ। ਬਲਜੀਤ ਦਾ ਭੋਗ ਪੈਣ ਤੋਂ ਦੂਜੇ ਦਿਨ ਫਿਰ ਕੰਮੋ ਦੇ ਪੇਕੇ ਆ ਗਏ। ਕਿਸ਼ਨ ਸਿੰਘ ਕਹਿੰਦਾ ਕਿ ਗੱਲ ਸਿਰਫ ਕੰਮੋ ਦੀ ਨਹੀਂ, ਬੱਚਾ ਵੀ ਹੈ ਕੰਮੋ ਕੋਲ ਹੁਣ। ਕੰਮੋ ਦਾ ਬਾਪ ਕਹਿੰਦਾ, ਅਸੀਂ ਕੰਮੋ ਨੂੰ ਲੈ ਕੇ ਜਾਣਾ ਹੈ ਅੱਜ। ਕੰਮੋ ਜਾਣ ਲਈ ਤਿਆਰ ਨਹੀਂ ਸੀ। ਉਹ ਕਹਿ ਰਹੀ ਸੀ ਕਿ ਮੈਂ ਆਪਣੇ ਬੱਚੇ ਨਾਲ ਹੀ ਜ਼ਿੰਦਗੀ ਕੱਟ ਲਵਾਂਗੀ। ਪਰ ਉਹਦੇ ਪੇਕੇ ਤੇ ਰਿਸ਼ਤੇਦਾਰ ਕਹਿੰਦੇ ਕਿ ਧੀਏ, ਇਹ ਕਹਿਣਾ ਸੌਖਾ ਹੈ, ਪਰ ਇਕੱਲੇ ਬਿਨਾਂ ਸਹਾਰੇ ਦੇ ਜ਼ਿੰਦਗੀ ਕੱਟਣੀ ਬਹੁਤ ਮੁਸ਼ਕਲ ਹੈ। ਕਿਸ਼ਨ ਸਿੰਘ ਤੇ ਬਚਨੋ ਨੇ ਬਹੁਤ ਤਰਲੇ ਮਿੰਨਤਾਂ ਕੀਤੀਆਂ, ਪਰ ਉਹ ਰੋਂਦੀ ਕੁਰਲਾਉਂਦੀ ਕੰਮੋ ਨੂੰ ਆਪਣੇ ਨਾਲ ਲੈ ਗਏ। ਥੋੜ੍ਹੇ ਦਿਨਾਂ ਬਾਅਦ ਕੰਮੋ ਦੇ ਪੇਕੇ ਵਾਪਸ ਵਿਆਹ ਵਿੱਚ ਦਿੱਤਾ ਸਮਾਨ ਲੈਣ ਵੀ ਆ ਗਏ। ਕਿਸ਼ਨ ਸਿੰਘ ਤੇ ਉਹਦੇ ਭਰਾਵਾਂ ਨੇ ਕਿਹਾ ਕਿ ਏਦਾਂ ਸਮਾਨ ਨਾ ਚੱਕੋ, ਚੰਗਾ ਨਹੀਂ ਲੱਗਦਾ, ਅਸੀਂ ਪੈਸੇ ਦੇ ਦਿੰਦੇ ਹਾਂ ਹੌਲੀ-ਹੌਲੀ ਸਮਾਨ ਦੇ। ਕੰਮੋ ਦੇ ਪੇਕੇ ਪੈਸੇ ਲੈਣ ਨੂੰ ਮੰਨ ਗਏ ਤੇ ਭਜਨੋ ਨੇ ਉਹਨਾਂ ਨੂੰ ਕਿਹਾ, ਦੇਖੋ ਜੀ, ਸਾਡੇ ਪੁੱਤ ਦੀ ਨਿਸ਼ਾਨੀ ਕੰਮੋ ਕੋਲ ਹੈ, ਉਹਨੂੰ ਨਾ ਨੁਕਸਾਨ ਪਹੁੰਚਾਇਓ, ਰੱਬ ਦਾ ਜੀਅ ਆ ਉਹ, ਉਹਨੂੰ ਦੁਨੀਆ 'ਤੇ ਆ ਲੈਣ ਦਿਓ। ਸਰਦੀ ਦੇ ਦਿਨ ਸਨ। ਤੜਕੇ 5 ਕੁ ਵਜੇ ਕਿਸ਼ਨ ਸਿੰਘ ਦਾ ਗੇਟ ਖੜਕਦਾ ਹੈ। ਕਿਸ਼ਨ ਸਿੰਘ ਆਵਾਜ਼ ਦਿੰਦਾ, ਕੌਣ ਹੈ ਬਈ? ਅੱਗੋਂ ਆਵਾਜ਼ ਆਉਂਦੀ ਹੈ, ਜਲਦੀ-ਜਲਦੀ ਦਰਵਾਜ਼ਾ ਖੋਲ੍ਹੋ। ਕਿਸ਼ਨ ਸਿੰਘ ਦਰਵਾਜ਼ਾ ਖੋਲ੍ਹਦਾ ਤੇ ਆਖਦਾ, ਕੌਣ ਹੈ? ਅੱਗੇ ਖੜ੍ਹੇ ਦੋ ਆਦਮੀ ਕਿਸ਼ਨ ਸਿੰਘ ਨੂੰ ਕਹਿੰਦੇ ਹੈ ਕਿ ਕੰਮੋ ਨੇ ਲੜਕੇ ਨੂੰ ਜਨਮ ਦਿੱਤਾ ਹੈ, ਇਹ ਬੱਚਾ ਲੈ ਲਓ ਤੁਸੀਂ, ਹੁਣ ਕੰਮੋ ਨਾਲ ਤੁਹਾਡਾ ਕੋਈ ਵਾਸਤਾ ਨਹੀਂ। ਕਿਸ਼ਨ ਸਿੰਘ ਭਜਨੋ ਤੇ ਰਾਣੋ ਨੂੰ ਬੱਚਾ ਸੰਭਾਲਣ ਲਈ ਕਹਿੰਦਾ ਹੈ। ਬੱਚੇ ਦਾ ਨਾਂ ਰਣਵੀਰ ਸਿੰਘ ਰੱਖਿਆ ਗਿਆ।
ਕੰਮੋ ਨੇ ਰਾਤ ਨੂੰ ਲੜਕੇ ਨੂੰ ਜਨਮ ਦਿੱਤਾ ਸੀ ਤੇ ਉਹਦੇ ਭਰਾ ਸਵੇਰ ਹੋਣ ਤੋਂ ਪਹਿਲਾਂ ਹੀ ਕੰਮੋ ਦੇ ਸਹੁਰਿਆਂ ਨੂੰ ਦੇ ਆਏ ਸੀ ਬੱਚਾ। ਕੰਮੋ ਨੇ ਬਹੁਤ ਮਿੰਨਤਾਂ ਕੀਤੀਆਂ ਕਿ ਇੱਕ ਵਾਰੀ ਮੈਨੂੰ ਮੇਰਾ ਪੁੱਤ ਦਿਖਾ ਦਿਓ, ਪਰ ਕਿਸੇ ਨੇ ਵੀ ਉਸਨੂੰ ਬੱਚਾ ਨਾ ਦਿਖਾਇਆ। ਉਹ ਵਿਚਾਰੀ ਰੋਂਦੀ ਰਹੀ। ਉਹਦੇ ਘਰ ਦੇ ਕਹਿ ਰਹੇ ਸੀ ਕਿ ਜੇ ਇਹਨੂੰ ਬੱਚਾ ਦਿਖਾ ਦਿੱਤਾ ਤਾਂ ਇਹਦਾ ਪਿਆਰ ਪੈ ਜਾਣਾ ਉਹਦੇ ਨਾਲ, ਇਸ ਲਈ ਛੱਡਣਾ ਮੁਸ਼ਕਲ ਹੋ ਜਾਣਾ ਫਿਰ। ਭਜਨੋ ਤੇ ਰਾਣੋ ਨੇ ਮਨਵੀਰ ਨੂੰ ਬਹੁਤ ਲਾਡਾਂ ਨਾਲ ਪਾਲਿਆ। 4 ਕੁ ਮਹੀਨਿਆਂ ਬਾਅਦ ਕੰਮੋ ਦੇ ਘਰਦਿਆਂ ਨੇ ਉਹਦਾ ਵਿਆਹ ਕਿਸੇ ਹੋਰ ਨਾਲ ਕਰ ਦਿੱਤਾ। ਕੰਮੋ ਅਜੇ ਆਪਣੇ ਪੁੱਤ ਨੂੰ ਨਹੀਂ ਸੀ ਭੁੱਲੀ ਤੇ ਹੋਰ ਥਾਂ ਵਿਆਹ ਦਿੱਤੀ ਗਈ। ਕੰਮੋ ਦਾ ਘਰ ਵਾਲਾ ਸ਼ਰਾਬੀ ਸੀ ਤੇ ਉਹਦੀ ਪਹਿਲਾਂ ਵਾਲੀ ਘਰ ਵਾਲੀ ਉਹਨੂੰ ਛੱਡ ਕੇ ਜਾ ਗਈ ਸੀ। ਕੰਮੋ ਸਹੁਰਿਆਂ ਦੇ ਵਿੱਚ ਜਾ ਕੇ ਹਰ ਵੇਲੇ ਰੋਂਦੀ ਰਹਿੰਦੀ ਤੇ ਅਕਸਰ ਹੀ ਉਦਾਸ ਰਹਿੰਦੀ। ਉਹਦਾ ਘਰ ਵਾਲਾ ਕਹਿੰਦਾ ਕਿ ਮੈਂ ਦੇਖੀ ਜਾਂਦਾ, ਜਦੋਂ ਦੀ ਆਈ ਐਂ ਰੋਈ ਜਾਂਦੀ ਐਂ, ਤੈਨੂੰ ਮੈਂ ਇੱਥੇ ਕੀਰਨੇ ਪਾਉਣ ਨੂੰ ਨਹੀਂ ਲਿਆਇਆ। ਕੰਮੋ ਦੀ ਗੁਆਂਢਣ ਉਹਨੂੰ ਮਿਲਣ ਲਈ ਆਉਂਦੀ। ਉਹਦੀ ਗੁਆਂਢਣ ਨੂੰ ਪਤਾ ਲੱਗਾ ਕਿ ਕੰਮੋ ਆਪਣੇ ਬੱਚੇ ਨੂੰ ਮਿਲਣਾ ਚਾਹੁੰਦੀ ਹੈ। ਗੁਆਂਢਣ ਦੀ ਭੈਣ ਕੰਮੋ ਦੇ ਪਹਿਲੇ ਸਹੁਰਿਆਂ ਦੇ ਪਿੰਡ ਵਿਆਹੀ ਹੋਈ ਸੀ। ਕੰਮੋ ਗੁਆਂਢਣ ਨੂੰ ਕਹਿੰਦੀ, ਤੂੰ ਮੈਨੂੰ ਮੇਰੇ ਪੁੱਤ ਦਾ ਹਾਲ ਚਾਲ ਦੱਸਦੀ ਰਿਹਾ ਕਰ ਆਪਣੀ ਭੈਣ ਤੋਂ ਪਤਾ ਕਰਕੇ। ਉੱਧਰ ਰਾਣੋ ਦੀ ਮਿਹਨਤ ਵੀ ਕਾਮਯਾਬ ਹੋ ਗਈ ਤੇ ਉਹਨੂੰ ਪੁਲਿਸ ਵਿੱਚ ਨੌਕਰੀ ਮਿਲ ਗਈ। ਕਿਸ਼ਨ ਸਿੰਘ ਤੇ ਭਜਨੋ ਬਹੁਤ ਖੁਸ਼ ਸਨ। ਮਨਵੀਰ ਵੀ ਵੱਡਾ ਹੁੰਦਾ ਗਿਆ ਤੇ ਉਹਨੂੰ ਸਕੂਲ ਵਿੱਚ ਪੜ੍ਹਨ ਲਗਾ ਦਿੱਤਾ ਗਿਆ। ਮਨਵੀਰ ਜਦੋਂ ਦੇਖਦਾ ਕਿ ਦੂਜੇ ਬੱਚਿਆਂ ਦੇ ਮੰਮੀ ਡੈਡੀ ਹਨ, ਉਹ ਅਕਸਰ ਹੀ ਪੁੱਛਦਾ, ਮੇਰੇ ਮੰਮੀ ਡੈਡੀ ਕਿੱਥੇ ਹਨ? ਕਿਸ਼ਨ ਸਿੰਘ ਕਹਿੰਦਾ ਕਿ ਤੇਰੇ ਡੈਡੀ ਰੱਬ ਕੋਲ ਚਲੇ ਗਏ ਹਨ। ਤੇ ਮੰਮੀ ਬਾਰੇ ਕਿਸ਼ਨ ਸਿੰਘ ਕੋਲ ਕੋਈ ਜਵਾਬ ਨਾ ਹੁੰਦਾ, ਉਹ ਟਾਲ ਮਟੋਲ ਕਰ ਜਾਂਦਾ। ਕੰਮੋ ਦੇ ਦੂਜੇ ਵਿਆਹ ਨੂੰ ਕਾਫੀ ਟਾਈਮ ਹੋ ਗਿਆ ਸੀ, ਪਰ ਉਹਦੇ ਬੱਚਾ ਨਹੀਂ ਸੀ ਹੋਇਆ। ਕੰਮੋ ਨੂੰ ਆਪਣੇ ਪੁੱਤ ਨੂੰ ਮਿਲਣ ਦੀ ਤੜਫ ਘਟਣ ਦੀ ਬਜਾਏ ਵੱਧਦੀ ਜਾ ਰਹੀ ਸੀ। ਕੰਮੋ ਦੀ ਗੁਆਂਢਣ ਨੇ ਕੰਮੋ ਨੂੰ ਉਹਦੇ ਪੁੱਤ ਨਾਲ ਮਿਲਾਉਣ ਦਾ ਫੈਸਲਾ ਕੀਤਾ। ਉਹਦੀ ਗੁਆਂਢਣ ਨੇ ਆਪਣੀ ਭੈਣ ਨਾਲ ਗੱਲ ਕੀਤੀ, ਜਿਹਦੇ ਬੱਚੇ ਵੀ ਕੰਮੋ ਦੇ ਸਕੂਲ ਵਿੱਚ ਹੀ ਪੜ੍ਹਦੇ ਸਨ। ਕੰਮੋ ਦੀ ਗੁਆਂਢਣ ਕਹਿੰਦੀ ਕਿ ਤੂੰ ਕੋਈ ਨਾ ਕੋਈ ਬਹਾਨਾ ਮਾਰ ਕੇ ਘਰੋਂ ਆ ਜੀਂ, ਆਪਾਂ ਤੇਰੇ ਪੁੱਤ ਨੂੰ ਉਹਦੇ ਸਕੂਲ ਵਿੱਚ ਮਿਲਣ ਜਾਵਾਂਗੇ। ਗੁਆਂਢਣ ਨੇ ਪਹਿਲਾਂ ਹੀ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਕੀਤੀ ਹੋਈ ਸੀ ਕਿ ਉਹ ਮਨਵੀਰ ਦੀ ਮਾਂ ਨੂੰ ਇੱਕ ਵਾਰ ਮਿਲਣ ਦੇਣ। ਪ੍ਰਿੰਸੀਪਲ ਨੇ ਕਿਹਾ ਕਿ ਇਹੋ ਸਾਡੇ ਸਕੂਲਾਂ ਦੇ ਕਾਨੂੰਨ ਦੇ ਖਿਲਾਫ ਹੈ, ਪਰ ਫੇਰ ਵੀ ਅਸੀਂ ਇੱਕ ਮਾਂ ਨੂੰ ਜ਼ਰੂਰ ਉਹਦੇ ਪੁੱਤ ਨਾਲ ਮਿਲਣ ਦਾ ਮੌਕਾ ਦੇਵਾਂਗੇ। ਕੰਮੋ ਆਪਣੀ ਗੁਆਂਢਣ ਨਾਲ ਮਨਵੀਰ ਦੇ ਸਕੂਲ ਵਿੱਚ ਚਲੀ ਗਈ। ਕੰਮੋ ਕਿੰਨਾ ਕੁਛ ਹੀ ਆਪਣੇ ਪੁੱਤ ਲਈ ਲਿਜਾਣਾ ਚਾਹੁੰਦੀ ਸੀ, ਪਰ ਉਹਦੀ ਗੁਆਂਢਣ ਨੇ ਕਿਹਾ, ਤੂੰ ਕੁਝ ਨਾ ਲੈ ਕੇ ਜਾ, ਨਹੀਂ ਤਾਂ ਮਨਵੀਰ ਦੇ ਦਾਦਾ ਦਾਦੀ ਨੂੰ ਪਤਾ ਲੱਗ ਜੂ ਕਿ ਤੂੰ ਉਹਨੂੰ ਮਿਲਣ ਆਈ ਸੀ।
ਕੰਮੋ ਆਪਣੇ ਪੁੱਤ ਲਈ ਕੁਝ ਨਾ ਲੈ ਕੇ ਗਈ, ਸਿਰਫ ਟੌਫੀਆਂ ਵਗੈਰਾ ਲੈ ਕੇ ਹੀ ਮਨਵੀਰ ਦੇ ਸਕੂਲ ਮਿਲਣ ਲਈ ਪਹੁੰਚ ਗਈ। ਪ੍ਰਿੰਸੀਪਲ ਨੇ ਮਨਵੀਰ ਦੀ ਮੈਡਮ ਨੂੰ ਕਿਹਾ ਕਿ ਮਨਵੀਰ ਨੂੰ ਲੈ ਆਓ ਆਫਿਸ ਵਿੱਚ। ਮੈਡਮ ਜੋ ਹਰ ਰੋਜ਼ ਮਨਵੀਰ ਦੇ ਮੂੰਹੋਂ ਆਪਣੀ ਗਵਾਚੀ ਹੋਈ ਮਾਂ ਨੂੰ ਲੱਭਣ ਦੀਆਂ ਗੱਲਾਂ ਸੁਣਦੀ ਸੀ, ਅੱਜ ਖੁਸ਼ੀ ਵਿੱਚ ਆਪਣੇ ਹੰਝੂ ਪੂੰਝਦੀ ਹੋਈ ਮਨਵੀਰ ਨੂੰ ਕਹਿੰਦੀ ਹੈ, ਬੇਟਾ ਮੇਰੇ ਨਾਲ ਚੱਲੋ। ਮਨਵੀਰ ਕਹਿੰਦਾ, ਮੈਡਮ ਕਿੱਥੇ ਜਾਣਾ ਹੈ? ਮੈਡਮ ਉਹਨੂੰ ਚੁੱਕ ਕੇ ਕਹਿੰਦੀ, ਬੇਟਾ ਤੇਰੀ ਮੰਮੀ ਆਈ ਹੈ ਤੈਨੂੰ ਮਿਲਣ। ਮਨਵੀਰ ਖੁਸ਼ੀ ਦੇ ਮਾਰੇ ਉਛਲ ਕੇ ਕਹਿੰਦਾ, ਕਿੱਥੇ ਹੈ? ਮੈਡਮ ਉਸਨੂੰ ਆਫਿਸ ਵਿੱਚ ਲਿਜਾ ਕੇ ਕਹਿੰਦੀ ਹੈ, ਇਹ ਹਨ ਤੇਰੇ ਮੰਮੀ। ਕੰਮੋ ਮਨਵੀਰ ਨੂੰ ਦੇਖਦੇ ਹੀ ਉਹਨੂੰ ਗੋਦੀ ਚੁੱਕ ਚੁੰਮਣ ਲੱਗ ਜਾਂਦੀ ਹੈ। ਉਹਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹੈ। ਮਨਵੀਰ ਦੇ ਚਿਹਰੇ ਤੋਂ ਕੰਮੋ ਨੂੰ ਆਪਣੇ ਪਤੀ ਬਲਜੀਤ ਦਾ ਚਿਹਰਾ ਨਜ਼ਰ ਆਉਂਦਾ ਹੈ। ਕੰਮੋ ਬਲਜੀਤ ਨੂੰ ਬਹੁਤ ਪਿਆਰ ਕਰਦੀ ਸੀ। ਉਹ ਦਿਲੋਂ ਕਿਸੇ ਹੋਰ ਨਾਲ ਵਿਆਹ ਕਰਾਉਣ ਲਈ ਰਾਜ਼ੀ ਨਹੀਂ ਸੀ, ਪਰ ਮਜਬੂਰੀਆਂ ਅੱਗੇ ਉਹ ਝੁਕ ਗਈ। ਹੁਣ ਬਾਕੀ ਸਾਰੇ ਅੱਖਾਂ ਪੂੰਝਦੇ ਹੋਏ ਬਾਹਰ ਆ ਗਏ। ਮਨਵੀਰ ਕੰਮੋ ਨੂੰ ਕਹਿੰਦਾ, ਮੰਮੀ ਤੁਸੀਂ ਇੰਨੇ ਦਿਨ ਕਿੱਥੇ ਸੀ? ਮੈਂ ਕਿੰਨਾ ਲੱਭਿਆ ਤੁਹਾਨੂੰ। ਹੁਣ ਤੁਸੀਂ ਮੈਨੂੰ ਛੱਡ ਕੇ ਨਾ ਜਾਇਓ। ਕੰਮੋ ਉਹਨੂੰ ਆਪਣੇ ਨਾਲ ਲਗਾ ਕੇ ਘੁੱਟਦੀ ਰਹੀ। ਮਨਵੀਰ ਇੱਕ ਤੋਂ ਬਾਅਦ ਇੱਕ ਸਵਾਲ ਕਰਦਾ ਰਿਹਾ। ਕੰਮੋ ਕਿੰਨੀ ਦੇਰ ਉਹਨੂੰ ਲਾਡ ਲਡਾਉਂਦੀ ਰਹੀ। ਉਹਦਾ ਦਿਲ ਕਰਦਾ ਸੀ ਕਿ ਉਹ ਹਮੇਸ਼ਾ ਇੱਦਾਂ ਹੀ ਬੈਠੀ ਰਹੇ ਮਨਵੀਰ ਨਾਲ। ਕੰਮੋ ਦੀ ਗੁਆਂਢਣ ਕਹਿੰਦੀ, ਚੱਲ ਕੰਮੋ ਹੁਣ ਆਪਣੇ ਆਪ ਨੂੰ ਸੰਭਾਲ। ਮਨਵੀਰ ਵਾਰ-ਵਾਰ ਕਹਿੰਦਾ, ਮੰਮੀ ਹੁਣ ਨਾ ਜਾਇਓ ਮੈਨੂੰ ਛੱਡ ਕੇ। ਬਾਕੀ ਬੱਚਿਆਂ ਦੇ ਮੰਮੀ ਤਾਂ ਉਹਨਾਂ ਦੇ ਨਾਲ ਹੀ ਰਹਿੰਦੇ ਐ। ਮੈਡਮ ਮਨਵੀਰ ਨੂੰ ਕਲਾਸ ਵਿੱਚ ਲੈ ਗਈ ਤੇ ਰੋਂਦੀ ਕੰਮੋ ਵਾਪਸ ਚਲੀ ਗਈ। ਮਨਵੀਰ ਰੋਂਦਾ ਹੋਇਆ ਮੈਡਮ ਨੂੰ ਪੁੱਛੀ ਜਾਵੇ ਕਿ ਮੇਰੀ ਮੰਮੀ ਕਿੱਥੇ ਗਈ? ਘਰ ਜਾ ਕੇ ਮਨਵੀਰ ਰੋਈ ਜਾ ਰਿਹਾ ਸੀ ਤੇ ਆਪਣੇ ਦਾਦਾ ਦਾਦੀ ਨੂੰ ਦੱਸਦਾ ਕਿ ਮੇਰੀ ਮੰਮੀ ਮੈਨੂੰ ਮਿਲਣ ਆਈ ਸੀ। ਉਹਨਾਂ ਨੂੰ ਲੱਗਾ ਕਿ ਮਨਵੀਰ ਆਪਣੀ ਮੰਮੀ ਨੂੰ ਬਹੁਤ ਜ਼ਿਆਦਾ ਯਾਦ ਕਰਦਾ ਹੈ, ਇਸ ਲਈ ਹੀ ਰੋਈ ਜਾਂਦਾ ਹੈ। ਮਨਵੀਰ ਦੀ ਭੂਆ ਰਾਣੇ ਦਾ ਰਿਸ਼ਤਾ ਉਸਦੇ ਨਾਲ ਨੌਕਰੀ ਕਰਦੇ ਮੁੰਡੇ ਨਾਲ ਹੀ ਕਰ ਦਿੱਤਾ ਗਿਆ। ਹੁਣ ਰਾਣੋ ਬਹੁਤ ਖੁਸ਼ ਸੀ। ਉਹ ਆਪਣੀ ਮਿਹਨਤ ਨਾਲ ਨੌਕਰੀ 'ਤੇ ਵੀ ਲੱਗ ਗਈ ਸੀ ਤੇ ਆਪਣੇ ਮਨਪਸੰਦ ਦਾ ਜੀਵਨ ਸਾਥੀ ਵੀ ਮਿਲ ਗਿਆ ਸੀ ਉਹਨੂੰ। ਰਾਣੋ ਹੁਣ ਬਹੁਤ ਖੁਸ਼ ਸੀ। ਰਾਣੋ ਦਾ ਵਿਆਹ ਹੋ ਗਿਆ। ਹੁਣ ਮਨਵੀਰ ਪਹਿਲਾਂ ਨਾਲੋਂ ਵੀ ਜ਼ਿਆਦਾ ਉਦਾਸ ਰਹਿੰਦਾ, ਕਿਉਂਕਿ ਉਹ ਰਾਣੋ ਨੂੰ ਬਹੁਤ ਪਿਆਰ ਕਰਦਾ ਸੀ। ਮਨਵੀਰ ਨੂੰ ਸਕੂਲ ਵਿੱਚ ਹਮੇਸ਼ਾ ਇਹ ਉਮੀਦ ਰਹਿੰਦੀ ਕਿ ਉਸਦੀ ਮਾਂ ਉਸਨੂੰ ਮਿਲਣ ਜ਼ਰੂਰ ਆਵੇਗੀ ਦੁਬਾਰਾ, ਪਰ ਉਹ ਨਾ ਆਈ। ਮਨਵੀਰ ਹੁਣ ਵੱਡਾ ਹੁੰਦਾ ਜਾ ਰਿਹਾ ਸੀ। 10 ਸਾਲ ਦਾ ਹੋ ਚੁੱਕਾ ਸੀ ਉਹ। ਉਹਦੀ ਦਾਦੀ ਵੀ ਬਿਮਾਰ ਰਹਿੰਦੀ ਸੀ ਤੇ ਦਾਦਾ ਵੀ ਜ਼ਿਆਦਾ ਕਿਤੇ ਆ ਜਾ ਨਹੀਂ ਸੀ ਸਕਦਾ ਇਕੱਲਾ। ਕੰਮੋ ਦੇ ਦੂਜੇ ਵਿਆਹ ਨੂੰ ਹੁਣ 10 ਸਾਲ ਹੋ ਗਏ ਸਨ। ਕਾਫੀ ਦੇਰ ਬਾਅਦ ਹੁਣ ਉਹ ਮਾਂ ਬਣਨ ਵਾਲੀ ਸੀ। ਉਹਦਾ ਘਰ ਵਾਲਾ ਬਹੁਤ ਜ਼ਿਆਦਾ ਨਸ਼ੇ ਕਰਦਾ ਸੀ ਤੇ ਕਈ ਕਈ ਦਿਨ ਉਹ ਘਰ ਹੀ ਨਾ ਆਉਂਦਾ।
ਕੰਮੋ ਉਹਨੂੰ ਕਈ ਵਾਰ ਸਮਝਾ ਚੁੱਕੀ ਸੀ ਕਿ ਹੁਣ ਤੂੰ ਬਾਪ ਬਣਨ ਵਾਲਾ ਏਂ, ਆਪਣੀ ਜ਼ਿੰਮੇਵਾਰੀ ਦਾ ਪਤਾ ਹੋਣਾ ਚਾਹੀਦਾ ਤੈਨੂੰ। ਕੰਮੋ ਨੂੰ ਅਜੇ ਪੰਜਵਾਂ ਮਹੀਨਾ ਹੀ ਲੱਗਾ ਸੀ ਕਿ ਉਹਦਾ ਘਰ ਵਾਲਾ ਮੁੱਕ ਜਾਂਦਾ ਹੈ। ਉਹਦੇ ਜੇਠ ਜਠਾਣੀ ਨੇ ਉਹਦਾ ਉੱਥੇ ਟਿਕਣਾ ਭਾਰੀ ਕਰ ਦਿੱਤਾ। ਕੰਮੋ ਦੀ ਸੱਸ ਉਹਨੂੰ ਬਹੁਤ ਕੁਝ ਸੁਣਾਉਂਦੀ, ਕਹਿੰਦੀ ਦੋ ਦੋ ਆਦਮੀ ਖਾ ਗਈ ਮਨਹੂਸ ਕਿਸੇ ਥਾਂ ਦੀ। ਉਹਦੀ ਸੱਸ ਨੇ ਉਹਦੇ ਜੇਠ ਜਠਾਣੀ ਦੀ ਚੁੱਕ ਵਿੱਚ ਆ ਕੇ ਕੰਮੋ ਨੂੰ ਘਰੋਂ ਕੱਢ ਦਿੱਤਾ। ਕੰਮੋ ਦੇ ਜੇਠ ਜਠਾਣੀ ਨੇ ਤਾਂ ਇਹੀ ਸੀ ਕਿ ਕੰਮੋ ਇੱਥੋਂ ਚਲੀ ਜਾਵੇ ਤੇ ਅਸੀਂ ਵੀ ਉਹਦਾ ਹਿੱਸਾ ਸਾਂਭ ਲਈਏ। ਕੰਮੋ ਆਪਣੇ ਪੇਕੇ ਘਰ ਚਲੀ ਗਈ। ਕੰਮੋ ਦੇ ਮਾਂ-ਬਾਪ ਤੇ ਜਾ ਚੁੱਕੇ ਸਨ ਇਸ ਦੁਨੀਆ ਤੋਂ। ਕੰਮੋ ਦੀ ਭਰਜਾਈ ਹਰ ਰੋਜ਼ ਨੱਕ ਬੁੱਲ੍ਹ ਕੱਢਦੀ ਤੇ ਕੰਮੋ ਦੇ ਭਰਾ ਨੂੰ ਕਹਿੰਦੀ, ਅਸੀਂ ਹੁਣ ਕੰਮੋ ਤੇ ਇਹਦੇ ਹੋਣ ਵਾਲੇ ਬੱਚੇ ਨੂੰ ਨਹੀਂ ਰੱਖ ਸਕਦੇ, ਤੁਸੀਂ ਕੋਈ ਪ੍ਰਬੰਧ ਕਰੋ ਇਹਦਾ। ਕੰਮੋ ਦਾ ਭਰਾ ਜੋ ਕਦੇ ਉਹਦੇ ਬੱਚੇ ਨੂੰ ਜੰਮਣ ਸਾਰ ਹੀ ਉਹਦੇ ਦਾਦਕੇ ਫੜਾ ਆਇਆ ਸੀ, ਅੱਜ ਕੰਮੋ ਨੂੰ ਕਹਿ ਰਿਹਾ ਸੀ, ਦੇਖ ਕੰਮੋ, ਸਾਡਾ ਵੀ ਆਪਣਾ ਪਰਿਵਾਰ ਹੈ, ਅਸੀਂ ਤੈਨੂੰ ਕਿੰਨੀ ਦੇਰ ਨਹੀਂ ਰੱਖ ਸਕਦੇ ਇੱਥੇ। ਤੂੰ ਏਦਾਂ ਕਰ, ਆਪਣੇ ਪਹਿਲਾਂ ਵਾਲੇ ਸਹੁਰੇ ਘਰ ਚਲੀ ਜਾ। ਉਹ ਬਜ਼ੁਰਗ ਹਨ ਤੇ ਤੈਨੂੰ ਰੱਖ ਲੈਣਗੇ ਆਪਣੇ ਨਾਲ, ਨਾਲੇ ਤੇਰੇ ਪੁੱਤ ਨੂੰ ਮਾਂ ਮਿਲ ਜੂ। ਕੰਮੋ ਕਹਿੰਦੀ, ਤੁਸੀਂ ਹੀ ਸੀ ਜੋ ਮੇਰੇ ਪੁੱਤ ਨੂੰ ਮੇਰੇ ਤੋਂ ਦੂਰ ਲੈ ਗਏ ਸੀ। ਮੈਂ ਤੇ ਮੇਰਾ ਪੁੱਤ ਤੁਹਾਡੀ ਵਜ੍ਹਾ ਨਾਲ ਹੀ ਇੱਕ ਦੂਜੇ ਲਈ ਤੜਫੇ ਹਾਂ ਇੰਨੇ ਸਾਲ। ਕੰਮੋ ਕਹਿੰਦੀ ਕਿ ਅੱਜ ਤੁਹਾਨੂੰ ਮੇਰੇ ਪੁੱਤ ਨੂੰ ਮਾਂ ਮਿਲਾਉਣ ਦੀ ਯਾਦ ਕਿੱਥੋਂ ਆਈ? ਤੁਸੀਂ ਸਿੱਧਾ ਕਿਉਂ ਨਹੀਂ ਕਹਿ ਦਿੰਦੇ ਕਿ ਮੈਂ ਚਲੀ ਜਾਵਾਂ ਇੱਥੋਂ? ਕੰਮੋ ਰੋਂਦੀ ਹੋਈ ਬੱਸ ਅੱਡੇ ਵੱਲ ਚਲੀ ਗਈ। ਉਹਨੂੰ ਮਨਵੀਰ ਦਾ ਚਿਹਰਾ ਯਾਦ ਆਉਂਦਾ ਜਦੋਂ ਉਹ ਮਿਲੀ ਸੀ ਉਹਨੂੰ ਸਕੂਲ ਵਿੱਚ। ਕੰਮੋ ਬੱਸ ਵਿੱਚ ਬੈਠ ਕੇ ਆਪਣੇ ਪਹਿਲਾਂ ਵਾਲੇ ਸਹੁਰਿਆਂ ਦੇ ਪਿੰਡ ਚਲੀ ਜਾਂਦੀ ਹੈ। ਆਪਣੇ ਸਹੁਰਿਆਂ ਦੇ ਘਰ ਅੱਗੇ ਜਾ ਕੇ ਸੋਚਣ ਲੱਗਦੀ ਹੈ ਕਿ ਕਿੱਦਾਂ ਜਾਵਾਂ, ਕੀ ਕਹਿਣਗੇ ਉਹ ਮੇਰੇ ਬਾਰੇ। ਮਨਵੀਰ ਜੋ ਬਾਹਰ ਆਪਣੇ ਦੋਸਤਾਂ ਨਾਲ ਖੇਡਦਾ ਹੁੰਦਾ ਹੈ, ਉਹ ਦੇਖਦਾ ਕਿ ਕੋਈ ਔਰਤ ਉਹਦੇ ਘਰ ਅੱਗੇ ਖੜ੍ਹੀ ਰੋਈ ਜਾ ਰਹੀ ਹੈ। ਮਨਵੀਰ ਆਉਂਦਾ ਹੈ ਤੇ ਕਹਿੰਦਾ, ਤੁਸੀਂ ਕੌਣ? ਜਦੋਂ ਉਹ ਕੰਮੋ ਦਾ ਮੂੰਹ ਦੇਖਦਾ ਤਾਂ ਕਹਿੰਦਾ, ਮੇਰੀ ਮੰਮੀ ਆ ਗਈ। ਉਹ ਕੰਮੋ ਨੂੰ ਜੱਫੀ ਪਾ ਲੈਂਦਾ ਤੇ ਕਹਿੰਦਾ, ਮੰਮੀ, ਮੈਂ ਹੁਣ ਨਹੀਂ ਜਾਣ ਦੇਣਾ ਤੁਹਾਨੂੰ। ਮਨਵੀਰ ਕੰਮੋ ਨੂੰ ਘਰ ਅੰਦਰ ਲੈ ਜਾਂਦਾ, ਆਪਣੇ ਦਾਦਾ ਦਾਦੀ ਨੂੰ ਉੱਚੀ ਉੱਚੀ ਦੱਸਦਾ, ਮੇਰੀ ਮੰਮੀ ਆ ਗਈ। ਕਿਸ਼ਨ ਸਿੰਘ ਤੇ ਭਜਨੋ ਬਾਹਰ ਆਉਂਦੇ ਨੇ ਤੇ ਦੇਖਦੇ ਨੇ ਕੰਮੋ ਸੱਚਮੁੱਚ ਹੀ ਆਈ ਹੁੰਦੀ ਹੈ। ਭਜਨੋ ਕਹਿੰਦੀ ਹੈ ਕਿ ਹੁਣ ਕੀ ਲੈਣ ਆਈ ਹੈ? ਕਿਸ਼ਨ ਸਿੰਘ ਕਹਿੰਦਾ, ਭਜਨੋ ਬੱਸ ਕਰ, ਕੋਈ ਵੀ ਪੁਰਾਣੀ ਗੱਲ ਨਾ ਕਰੀਂ। ਕੰਮੋ ਦੀ ਕੋਈ ਗਲਤੀ ਨਹੀਂ ਸੀ ਇਸ ਵਿੱਚ, ਇਹ ਤਾਂ ਵਿਚਾਰੀ ਮਜਬੂਰ ਸੀ। ਕੰਮੋ ਹੱਥ ਜੋੜ ਕੇ ਕਹਿੰਦੀ ਹੈ, ਬੇਬੇ ਬਾਪੂ, ਮੈਨੂੰ ਆਪਣੇ ਨਾਲ ਰੱਖ ਲਵੋ।
ਭਜਨੋਂ ਕੰਮੋ ਦਾ ਪੇਟ ਦੇਖ ਕੇ ਕਹਿੰਦੀ ਹੈ, ਨਹੀਂ, ਹੁਣ ਇਹ ਨਹੀਂ ਹੋ ਸਕਦਾ, ਇਹ ਬੱਚਾ ਵੀ ਹੈ, ਲੋਕਾਂ ਨੇ ਕਈ ਗੱਲਾਂ ਕਰਨੀਆਂ, ਇਹ ਬੱਚਾ ਜਿਨ੍ਹਾਂ ਦਾ ਹੈ ਉਹਨਾਂ ਨੂੰ ਜੰਮ ਕੇ ਦੇ ਆ ਪਹਿਲਾਂ, ਫੇਰ ਆ ਜੀਂ ਇੱਥੇ। ਕਿਸ਼ਨ ਸਿੰਘ ਮਨਵੀਰ ਵੱਲ ਦੇਖਦਾ ਹੈ ਤੇ ਕਹਿੰਦਾ ਹੈ, ਭਜਨੋਂ ਬੱਸ ਕਰ, ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦਾ। ਇਹੀ ਲੋਕ ਹਨ ਜਿਨ੍ਹਾਂ ਦੇ ਪਿੱਛੇ ਲੱਗ ਕੇ ਕੰਮੋ ਦੇ ਭਰਾ ਤੇ ਬਾਪੂ ਇਹਨੂੰ ਆਪਣੇ ਨਾਲ ਲੈ ਗਏ ਸੀ। ਮੇਰਾ ਪੋਤਾ ਆਪਣੀ ਮਾਂ ਲਈ ਕਿੰਨਾ ਤੜਫਿਆ ਮੈਂ ਜਾਣਦਾ। ਕਿਸ਼ਨ ਸਿੰਘ ਕਹਿੰਦਾ ਕਿ ਕੰਮੋ ਸਾਡੇ ਨਾਲ ਇੱਥੇ ਹੀ ਰਹੇਗੀ ਤੇ ਇਹਦਾ ਹੋਣ ਵਾਲਾ ਬੱਚਾ ਵੀ। ਇਹੋ ਮੇਰਾ ਫੈਸਲਾ ਹੈ। ਮਨਵੀਰ ਬਹੁਤ ਖੁਸ਼ ਹੁੰਦਾ ਹੈ। ਕੰਮੋ ਆਪਣੇ ਪੁੱਤ ਨੂੰ ਬਹੁਤ ਚਾਅ ਲਾਡ ਕਰਦੀ ਹੈ। ਕੰਮੋ ਇੱਕ ਕੁੜੀ ਨੂੰ ਜਨਮ ਦਿੰਦੀ ਹੈ। ਮਨਵੀਰ ਕਹਿੰਦਾ, ਆਪਣੀ ਭੈਣ ਦਾ ਨਾਂ ਮੈਂ ਰੱਖਣਾ ਹੈ। ਮਨਵੀਰ ਉਹਦਾ ਨਾਂ ਰਾਜਵੀਰ ਰੱਖਦਾ ਹੈ। ਮਨਵੀਰ ਦੀ ਦਾਦੀ ਇਸ ਦੁਨੀਆ ਵਿੱਚ ਨਾ ਰਹੀ ਤੇ ਮਨਵੀਰ ਦਾ ਦਾਦਾ ਵੀ ਜਿਹੜੀ ਜ਼ਮੀਨ ਜਾਇਦਾਦ ਸੀ ਕੰਮੋ ਦੇ ਨਾਂ ਕਰ ਦਿੰਦਾ ਹੈ। ਅੱਜ ਕਿਸ਼ਨ ਸਿੰਘ ਮੰਜੇ ਤੇ ਬੈਠਾ ਮਨਵੀਰ ਨੂੰ ਆਪਣੀ ਛੋਟੀ ਭੈਣ ਨਾਲ ਖੇਡਦਾ ਦੇਖ ਬਹੁਤ ਖੁਸ਼ ਹੋ ਰਿਹਾ ਸੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ।